ਕੋਈ ਨਾਹਿ। ਫਰੀਦਾ ਜਿਹ ਦੇ ਨਾਲਾ ਕਪਿਆ, ਜੇ ਗਲ ਕਪਹਿ ਚੁਖ, ਪਵਨ ਨ ਇਤੀ ਮਾਮਲੇ ਸਹ ਹੋਏ। ਫਰੀਦਾ ਜੇ ਤੂੰ ਮੇਰਾ ਹੋਏ ਰਹੈ, ਸਭ ਜਗ ਤੇਰਾ ਹੋਏ। ਕੰਧੀ ਉੱਤੇ ਮਾਸ ਨ ਤਿਤੋਂ ਖਾਹੇ। ਫਰੀਦਾ ਮੋਰ ਨਿਮਾਣੀ।
ਸ਼ੁੱਧ ਮਨੋਭਾਵਨਾ ਪੂਰੀਆਂ ਕਰਨੀਆਂ, ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਦੁੱਖਾਂ ਕਲੇਸ਼ਾਂ, ਵਿਘਨਾਂ ਪਾਪਾਂ ਦਾ ਨਾਸ਼ ਕਰਨਾ।
ਮਾਣਕ ਠਾਹਣ ਮੂੜ ਮਚਾਂਗਵਾ, ਜੇ ਤਉ ਪ੍ਰਿਆ ਦੀ ਸਿੱਕ ਹੁੰਦੇ ਆਪ ਵੰਡਾਏ, ਕੋ ਐਸਾ ਭਗਤ ਸਦਾਏ। ਦੁਖ ਮਿਟਾਇਆ। ਤਾਪ ਰੋਗ ਗਏ ਗੁਰ ਬਚਨੀ, ਮਨ ਇੱਛੇ ਫਲ ਪਾਇਆ। ਕਬੀਰ ਸੇਵਾ ਕੋ ਦੁਇ ਮਤ ਹੁੰਦੀ ਹੋਏ।
ਰਾਮਕਲੀ ਮਹਲਾ ਤੀਜਾ। ਇੱਕ ਓੰਕਾਰ ਸਤਿਗੁਰ।
ਨਾਨਕ ਖੁੱਡੈ ਨਾ ਜਾਏ, ਪੂਰੈ ਸਤਿਗੁਰ। ਗੁਰ ਕੋ ਸਦ ਬਲ ਜਾਈ।
ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਚਿਤ।
ਫਰੀਦਕੋਟ ਸ਼ਹਿਰ ਨੂੰ ਇਹ ਸੁਭਾਗ ਪ੍ਰਾਪਤ ਹੈ ਕਿ ਇੱਥੇ ਬਾਬਾ ਸ਼ੇਖ ਫਰੀਦ ਜੀ ਦੇ ਚਰਨ ਪਏ ਸਨ ਤੇ ਜ਼ਿਲ੍ਹਾ ਪ੍ਰਸ਼ਾਸਨ ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ ਦੇ ਸਹਿਯੋਗ ਨਾਲ ਕਾਫੀ ਲੰਬੇ ਚਿਰ ਤੋਂ ਬਾਬਾ ਫਰੀਦ ਆਗਮਨ ਪੁਰਬ ਮਨਾਉਂਦਾ ਆ ਰਿਹਾ ਹੈ।
ਇਸ ਮੇਲੇ ਦੀ ਖੂਬਸੂਰਤੀ ਇਹ ਹੈ ਕਿ ਇੱਕ ਧਾਰਮਿਕ ਸਮਾਗਮ ਨਾਲ ਹੀ ਸ਼ੁਰੂ ਹੁੰਦਾ ਹੈ ਤੇ ਇੱਕ ਧਾਰਮਿਕ ਸਮਾਗਮ ਨਾਲ ਖਤਮ ਹੁੰਦਾ ਹੈ। ਅੱਜ ਅਸੀਂ ਸ਼੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਨਾਲ ਮੇਲੇ ਦਾ, ਆਗਮਨ ਪੁਰਬ ਦਾ ਆਗਾਜ਼ ਕਰ ਰਹੇ ਹਾਂ। ਮੈਂ ਸਮੂਹ ਦੂਰੋਂ ਨੇੜਿਓਂ ਆਏ ਸਮੂਹ ਸੰਗਤਾਂ ਦਾ ਸਵਾਗਤ ਕਰਦਾ ਹਾਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਤੇ ਉਹਨਾਂ ਨੂੰ ਮੁਬਾਰਕਬਾਦ ਦਿੰਦਾ ਹਾਂ ਕਿ ਉਹ ਇਸ ਪਾਵਨ ਨਗਰੀ ਤੇ ਆਏ ਹਨ ਤੇ ਸਮਾਗਮ ਦਾ, ਪੂਰੇ ਆਗਮਨ ਪੁਰਬ ਦਾ ਹਿੱਸਾ ਬਣਨ ਜਾ ਰਹੇ ਹੈਗੇ। ਧੰਨਵਾਦ।
ਦਾ ਨਾਂ ਅਸੀਂ ਕਿੰਨੀ ਸ਼ਰਧਾ ਨਾਲ ਲੈਂਦੇ ਹਾਂ, ਬਿਦਰ ਦਾ ਨਾਂ ਕਿੰਨੀ ਸ਼ਰਧਾ ਨਾਲ ਲੈਂਦੇ ਹਾਂ, ਬਨਾਰਸ ਦਾ ਨਾਂ ਕਿੰਨੀ ਸ਼ਰਧਾ ਨਾਲ ਲੈਂਦੇ ਹਾਂ। ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਕਿਰਪਾ ਹੈ। ਮੈਂ ਕਹਿੰਦਾ ਵੀ ਗੁਰੂ ਸਾਹਿਬ ਨੇ ਸਾਡੇ ਤੇ ਬਹੁਤ ਕਿਰਪਾ ਕੀਤੀ ਹੈ, ਜਿਹੜੀ ਅਸੀਂ ਸਰਬੱਤ ਦੇ ਭਲੇ ਦੀ ਸੋਚ ਸਾਨੂੰ ਬਖਸ਼ਿਸ਼ ਕਰਦੇ ਗੁਰੂ ਸਾਹਿਬ। ਸੋ ਅੱਜ ਗੰਜੇ ਸ਼ਕਰ ਹਜ਼ਰਤ ਬਾਬਾ ਸ਼ੇਖ ਫਰੀਦ ਜੀ ਦੇ ਆਗਮਨ ਪੁਰਬ ਦੇ ਮੌਕੇ ਤੇ, ਔਰ ਇਹ ਬੜਾ ਵੱਡਾ ਉਪਰਾਲਾ ਸੀ ਸਰਕਾਰ ਦਾ ਉਸ ਸਮੇਂ। ਔਰ ਇਹਦੀ ਸ਼ੁਰੂਆਤ ਦੇ ਵਿੱਚ ਸਭ ਤੋਂ ਵੱਡੀ ਸੇਵਾ ਜਿੱਥੇ ਸਰਦਾਰ ਇੰਦਰਜੀਤ ਸਿੰਘ ਸੇਖੋਂ, ਮੈਂ ਕਹਿੰਦਾ ਵੀ ਉਹ ਜਾਂਦੇ ਨਹੀਂ ਕਿਉਂਕਿ ਬੰਦੇ ਦੇ ਕੰਮ ਬੋਲਦੇ ਆ, ਇਹ ਕੰਮ ਸਦੀਵੀ ਹੋ ਗਏ, ਉਹ ਅਮਰ ਹੋ ਗਏ ਸਰਦਾਰ ਇੰਦਰਜੀਤ ਸਿੰਘ ਸੇਖੋਂ ਇਹ ਕੰਮ ਕਰਕੇ। ਔਰ ਇਹਦੀ ਸ਼ੁਰੂਆਤ ਦੇ ਮੌਕੇ ਤੇ ਤਿੰਨ ਸ਼ਖਸੀਅਤਾਂ ਹੋਰ ਸੀ ਜਿਹੜੇ ਨਾਰਥ ਜ਼ੋਨ ਕਲਚਰਲ ਸੈਂਟਰ ਉਸ ਸਮੇਂ ਵੇਖ ਰਹੀਆਂ ਸੀ। ਤਾਂ ਪ੍ਰੋਫੈਸਰ ਅਮਰਜੀਤ ਗਰੇਵਾਲ, ਮਿਸਟਰ ਚੈਟਲੀ ਜਿਹੜੇ ਨਾਰਥ ਜ਼ੋਨ ਕਲਚਰਲ ਸੈਂਟਰ ਉੱਤੇ ਸੀ ਉਦੋਂ, ਔਰ ਇੱਕ ਸੀਗੇ ਡਾਕਟਰ ਸੁਰਜੀਤ ਪਾਤਰ, ਉਹ ਵੀ ਅੱਜ ਆਪਣੇ 'ਚ ਨਹੀਂ ਹਨ, ਲੇਕਿਨ ਉਹਨਾਂ ਦੁਆਰਾ ਇੱਕ ਚਲਾਈ ਹੋਈ ਸੇਵਾ ਦੇ ਨਾਲ ਅਸੀਂ ਗੁਰੂ ਸਾਹਿਬ ਨੂੰ ਯਾਦ ਕਰਦੇ ਹਾਂ। ਚੰਗਿਆਈਆਂ ਗੁਰੂ ਸਾਹਿਬ ਨੇ ਜੋ ਸਾਨੂੰ ਬਖਸ਼ੀਆਂ, ਹਜ਼ਰਤ ਬਾਬਾ ਫਰੀਦ ਨੇ ਜੋ ਸਾਡੇ ਤੇ ਕਿਰਪਾ ਕੀਤੀ ਹੈ, ਉਹਨੂੰ ਅਸੀਂ ਯਾਦ ਕਰਦੇ ਹਾਂ। ਸੋ ਅੱਜ ਉਹਨਾਂ ਸਾਰੀਆਂ ਸ਼ਖਸੀਅਤਾਂ ਦਾ ਮੈਂ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਤੇ ਕਿਰਪਾ ਕਰਕੇ ਗੁਰੂ ਸਾਹਿਬ ਨੇ ਵੱਡੀ ਸੇਵਾ ਲਈ। ਇੰਦਰਜੀਤ ਸਿੰਘ ਸੇਖੋਂ, ਮੇਰੇ ਤੇ ਬੜਾ ਆਸ਼ੀਰਵਾਦ ਰਿਹਾ ਉਹਨਾਂ ਦਾ। ਸੋ ਮੈਂ ਚਾਹੁੰਦਾ ਕਿ ਉਹਨਾਂ ਦੀ ਚਲਾਈ ਹੋਈ ਸੇਵਾ ਸ਼ਾਂਤੀ ਨਾਲ, ਜਾਹੋ ਜਲਾਲ ਨਾਲ ਚੱਲਦੀ ਰਹੇ। ਜਿੱਥੇ ਕਿਤੇ ਵੀ ਥੋੜੇ ਬਹੁਤੇ ਕੋਈ ਮਾੜੇ ਮੋਟੇ ਡਿਫਰੈਂਸ ਪੈਂਦੇ ਆ, ਗੁਰੂ ਸਾਹਿਬ ਮਿਹਰ ਕਰਨ ਵੀ ਗੁਰੂ ਸਾਹਿਬ ਸਾਰਾ ਕੁਝ ਸੁੱਖ ਸ਼ਾਂਤੀ ਨਾਲ ਸਾਡੇ ਤੇ ਕਿਰਪਾ ਸਾਨੂੰ ਸੁਮੱਤ ਬਖਸ਼ਣ। ਸੋ ਆਪ ਸਭ ਨੂੰ ਇਸ ਆਗਮਨ ਪੁਰਬ ਤੇ ਬਹੁਤ ਬਹੁਤ ਵਧਾਈ ਔਰ ਗੁਰਬਾਣੀ।
ਨਿਹਾਲ! ਨਿਹਾਲ! ਬੋਲੇ ਸੋ ਨਿਹਾਲ! ਬੋਲੇ ਸੋ ਨਿਹਾਲ! ਹੁਣ ਮੈਂ ਡੀਸੀ ਸਾਹਿਬ, ਬੋਲੇ ਸੋ ਨਿਹਾਲ!
ਧੰਨ ਧੰਨ ਬਾਬਾ ਸ਼ੇਖ ਫਰੀਦ ਜੀ ਸ਼ੱਕਰਗੰਜ ਦੀ ਬੜੀ ਕਿਰਪਾ ਹੈ, ਖਾਸ ਕਰਕੇ ਫਰੀਦਕੋਟ ਸ਼ਹਿਰ ਦੇ ਉੱਤੇ, ਕਿਉਂਕਿ ਜੇਕਰ ਬਾਬਾ ਫਰੀਦ ਜੀ ਇਸ ਸ਼ਹਿਰ ਦੇ ਵਿੱਚ ਨਾ ਆਉਂਦੇ ਤਾਂ ਸ਼ਾਇਦ ਇਹ ਸ਼ਹਿਰ ਦੀ ਹੋਂਦ ਹੀ ਨਾ ਹੁੰਦੀ।
ਬਾਈ ਨੀਵਾਂ ਰੱਖਿਓ। ਮੈਡਮ ਜਾ ਰਹੇ ਹੈ।
ਕਿਉਂਕਿ ਪੰਜਾਬ ਦੇ ਜੇ 800 ਸਾਲ ਪੁਰਾਣਾ, 825 ਸਾਲ ਪੁਰਾਣਾ ਜੇ ਅਸੀਂ ਇਤਿਹਾਸ ਦੇਖਦੇ ਹਾਂ ਤਾਂ ਉਹ ਬਾਬੇ ਫਰੀਦ ਦੀ ਕਿਰਪਾ ਦੇ ਨਾਲ ਫਰੀਦਕੋਟ ਦਾ। ਬਾਕੀ ਪੰਜਾਬ ਦੇ ਸ਼ਹਿਰ ਆ, ਚਾਹੇ ਉਹ ਸਾਡੇ ਨਾਲੋਂ ਵੱਡੇ ਆ, ਪਰ ਉਹਨਾਂ ਦਾ ਇਤਿਹਾਸ ਆ ਜਿਹੜਾ ਇੰਨਾ ਪੁਰਾਣਾ ਨਹੀਂ ਹੈ। ਸੋ ਇਸ ਵਾਸਤੇ ਬਾਬਾ ਫਰੀਦ ਜੀ ਨੇ ਸਾਡੇ ਤੇ ਕਿਰਪਾ ਕੀਤੀ ਔਰ ਖਾਸ ਕਰਕੇ ਇਹ ਵੀ ਕਿਰਪਾ ਕੀਤੀ ਕਿ ਸਾਲ ਦੇ ਬਾਅਦ ਹਰ ਫਰੀਦਕੋਟ ਦਾ ਜਿਹੜਾ ਵਿਅਕਤੀ ਹੈ, ਉਹ ਆਪਣੀ ਜਿੰਨੀ ਜੋਗਾ ਹੈਗਾ, ਤਨੋਂ ਮਨੋਂ ਧਨੋਂ ਇਸ ਮੇਲੇ ਦੇ ਵਿੱਚ ਆਪਣੀ ਸੇਵਾ ਕਰਦਾ ਔਰ ਸੇਵਾ ਕਰਕੇ ਆਪਦਾ ਜੀਵਨ ਸਫਲ ਕਰਦਾ। ਜੋ ਬਾਬਾ ਫਰੀਦ ਜੀ ਦੀ ਬਾਣੀ ਸਾਨੂੰ ਹਰ ਪੱਖ ਤੋਂ ਤਕੜਾ ਕਰਦੀ ਹੈ, ਮਾਨਸਿਕ ਤੌਰ ਤੇ ਤਕੜਾ ਕਰਦੀ ਹੈ, ਬਿਮਾਰੀਆਂ ਤੋਂ ਰਹਿਤ ਕਰਦੀ ਹੈ ਔਰ ਐਸੇ ਐਸੇ ਸ਼ਬਦ ਨੇ ਜਿਹੜਾ ਮਨੁੱਖ ਦੀ ਸਾਰਾ ਜੀਵਨ ਇੱਕ ਸ਼ਬਦ ਦੇ ਵਿੱਚ ਆ ਜਾਂਦਾ ਹੈ। ਫਰੀਦਾ ਫਰੀਦ ਸਾਹਿਬ ਦਾ ਸ਼ਬਦ ਹੈ, ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲੱਗਈ, ਪੱਲੇ ਸਭ ਕੁਛ ਪਾਏ। ਐਡਾ ਵੱਡਾ ਸ਼ਬਦ ਆ ਜਿਹੜਾ ਸਾਡੇ ਵੈਰ ਵਿਰੋਧ ਖਤਮ ਕਰਦਾ ਹੈ, ਉੱਥੇ ਸਾਡੀਆਂ ਸਰੀਰਕ ਬਿਮਾਰੀਆਂ ਵੀ ਖਤਮ ਕਰਦਾ ਹੈ। ਅੱਜ ਹਰ ਮਨੁੱਖ ਆ ਜਿਹੜਾ, ਇਸੇ ਕਰਕੇ ਜਦੋਂ ਡਾਕਟਰਾਂ ਕੋਲ ਜਾਂਦੇ ਆ, ਉਹ ਕਹਿੰਦੇ ਜੀ ਬਲੱਡ ਪ੍ਰੈਸ਼ਰ ਆ, ਸਾਰੀਆਂ ਬਿਮਾਰੀਆਂ ਦੀ ਜੜ੍ਹ ਹੈ। ਤਾਂ ਫਰੀਦ ਸਾਹਿਬ ਨੇ ਇਸ ਸ਼ਲੋਕ ਦੇ ਵਿੱਚ ਉਹਦਾ ਇਲਾਜ ਕਰਤਾ ਔਰ ਸਾਨੂੰ ਦੱਸਤਾ ਕਿ ਤੁਹਾਡਾ ਜੀਵਨ ਕਿਵੇਂ ਜਿਉਣਾ ਚਾਹੀਦਾ। ਸੋ ਬਹੁਤ ਵੱਡੀ ਕਿਰਪਾ ਬਾਬਾ ਸ਼ੇਖ ਫਰੀਦ ਜੀ ਦੀ ਔਰ ਉਹ ਕਿਰਪਾ ਇਸੇ ਤਰ੍ਹਾਂ ਸਾਡੇ ਫਰੀਦਕੋਟ ਤੇ ਕਰਦੇ ਰਹਿਣ ਔਰ ਦੁਨੀਆ ਦੇ ਲੋਕਾਂ ਦੇ ਵਿੱਚ, ਕਿਉਂਕਿ ਅੱਜ ਬਾਬਾ ਫਰੀਦ ਜੀ ਦਾ, ਔਰ ਇਸ ਗੱਲ ਦੀ ਮੈਂ ਵਧਾਈ ਵੀ ਦੇਣੀ ਚਾਹੁੰਦਾ, ਜਿੱਥੇ ਜਿੱਥੇ ਵੀ ਫਰੀਦਕੋਟ ਦੇ ਨਿਵਾਸੀ ਹੈ, ਚਾਹੇ ਉਹ ਕੈਨੇਡਾ ਦੇ ਵਿੱਚ ਹੈ, ਚਾਹੇ ਅਮਰੀਕਾ ਦੇ ਵਿੱਚ ਹੈ, ਅਮਰੀਕਾ ਦੇ ਵਿੱਚ ਵੀ ਜਿਹੜਾ ਇਸ ਸੰਡੇ ਨੂੰ ਫਰਿਜ਼ਨੋ ਦੇ ਵਿੱਚ ਸਾਡੇ ਫਰੀਦਕੋਟ ਨਿਵਾਸੀ ਜਿਹੜੇ, ਉਹ ਸਾਰੇ ਇਕੱਠੇ ਹੋ ਕੇ ਬਾਬਾ ਫਰੀਦ ਜੀ ਦਾ ਆਗਮਨ ਪੁਰਬ ਮਨਾ ਰਹੇ। ਉਹ ਸਾਡੇ ਲਈ ਬੜਾ ਸੁਭਾਗਾ ਦਿਨ ਹੈ ਔਰ ਸਾਨੂੰ ਬਾਬਾ ਫਰੀਦ ਜੀ ਨੇ ਇਸ ਕਾਬਲ ਬਣਾਇਆ ਕਿ ਅਸੀਂ ਉਹਨੂੰ ਯਾਦ ਕਰਕੇ ਉਹਦੇ ਨਾਂ ਤੇ ਸੇਵਾ ਕਰ ਸਕੀਏ।
ਬਾਬਾ ਫਰੀਦ ਆਗਮਨ ਪੁਰਬ ਤੇ ਸਮੂਹ ਗਤੀਵਿਧੀਆਂ ਜਿਹੜੀ ਹੁੰਦੀ ਹੈ, ਮੇਲਾ ਲੱਗਦਾ ਹੈ 5 ਦਿਨ, ਉਹਨਾਂ ਦਾ ਆਗਾਜ਼ ਹੋਇਆ ਹੈ। ਮੈਂ ਸਭ ਸੰਗਤਾਂ ਦਾ ਸਵਾਗਤ ਕਰਦਾ ਹਾਂ ਤੇ ਉਹਨਾਂ ਨੂੰ ਮੁਬਾਰਕਬਾਦ ਦਿੰਦਾ ਹਾਂ ਇਸ ਸ਼ੁਭ ਅਵਸਰ ਤੇ। ਤੇ ਜ਼ਿਲ੍ਹਾ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਦੀ ਪੂਰੀ ਕੋਸ਼ਿਸ਼ ਰਹੇਗੀ ਕਿ ਉਹਨਾਂ ਦਾ ਜਿਹੜਾ यहाँ पे ਸਮਾਂ ਹੈ, ਉਹ अच्छे से ਬੀਤੇ, ਉਹਨਾਂ ਨੂੰ ਮਜ਼ਾ ਆਏ ਇਸ ਮੇਲੇ ਤੇ ਉਹ ਬਾਬਾ ਫਰੀਦ ਸਾਹਿਬ ਕੇ ਮੂਲਿਆਂ ਤੇ ਸਿਧਾਂਤਾਂ ਤੇ ਚੱਲਣ ਦੀ ਕੋਸ਼ਿਸ਼ ਕਰਨ।